ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਦਾ ਜਿਹੜਾ ਬਲੌਗ ਆ ਜੀ ਆਪਣਾ ਹੈਗਾ ਵਾ, ਇਹ ਹਰੇ ਮਟਰ ਨੇ। ਹਰੇ ਮਟਰਾਂ ਨੂੰ ਆਪਾਂ ਕਿਵੇਂ ਸਟੋਰ ਕਰਕੇ ਰੱਖਾਂਗੇ, ਮੈਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਦੱਸੂਗੀ ਆਪਾਂ ਇਹਨਾਂ ਨੂੰ ਕਿਵੇਂ ਸਾਲ ਭਰ ਸਟੋਰ ਕਰਕੇ ਰੱਖ ਸਕਦੇ ਹਾਂ। ਤੇ ਵੀਡੀਓ ਨੂੰ ਸਾਡੀ ਨੂੰ ਐਂਡ ਤੱਕ ਦੇਖਿਓ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜਿਹੜੇ ਸਾਡੇ ਚੈਨਲ ਨੂੰ ਪਲੀਜ਼ ਪਹਿਲੀ ਵਾਰੀ ਦੇਖ ਰਹੇ ਨੇ। ਆਪਾਂ ਜੀ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਾਂਗੇ ਵੀ ਇਹਨਾਂ ਨੂੰ ਆਪਾਂ ਕਿਵੇਂ ਮਟਰਾਂ ਨੂੰ ਸਟੋਰ ਕਰਕੇ ਰੱਖਾਂਗੇ ਤੇ ਤੁਹਾਡੇ ਮਟਰ ਇਹ ਬਿਲਕੁਲ ਖਰਾਬ ਨਹੀਂ ਹੋਣਗੇ। ਤੇ ਆਪਾਂ ਜਿਹੜੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਵੀ ਕਿਵੇਂ ਸਟੋਰ ਕਰਨੇ ਆ। ਇਹ ਨਹੀਂ ਹੈਗਾ ਜੀ ਆਪਾਂ ਨੇ ਹੁਣ ਇਹ ਹਰੇ ਮਟਰ ਕੱਢ ਲਏ ਤੇ ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਸਟੋਰ ਕਰ ਦਾਂਗੇ। ਨਹੀਂ ਜੀ, ਇਹਨਾਂ ਨੂੰ ਬਿਨਾਂ ਦਵਾਈ ਤੋਂ ਸਟੋਰ ਕਰਕੇ ਰੱਖਾਂਗੇ ਤੇ ਨਾਲੇ ਇਸ ਤਰ੍ਹਾਂ ਨਹੀਂ ਰੱਖਣੇ ਹੈਗੇ। ਆਪਾਂ ਤੁਹਾਨੂੰ ਜਿਹੜਾ ਤਰੀਕਾ ਦੱਸਾਂਗੇ, ਨਾ ਹੀ ਤੁਸੀਂ ਉਹ ਤਰੀਕਾ ਕਦੇ ਦੇਖਿਆ ਹੋਣਾ ਤੇ ਨਾ ਹੀ ਤੁਸੀਂ ਕਦੇ ਉਹ ਤਰੀਕਾ ਵਰਤਿਆ ਹੋਊਗਾ। ਹੁਣ ਆਪਾਂ ਨੇ ਜੀ ਸਾਰੇ ਮਟਰ ਲਏ ਕੱਢ ਤੇ ਹੁਣ ਆਪਾਂ ਜੀ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਜਿਹੜਾ ਵਿੱਚ ਬਰੀਕ ਦਾਣਾ ਆ ਉਹਨੂੰ ਅਲੱਗ ਕਰ ਦਾਂਗੇ। ਤੇ ਜਿਹੜੇ ਆਪਣੇ ਇਹ ਮਟਰ ਨੇ ਬਹੁਤ ਹੀ ਵਧੀਆ ਨੇ ਤੇ ਬਿਲਕੁਲ ਕੋਈ ਇਹਦੇ ਵਿੱਚ ਕੋਈ ਮਟਰ ਖਰਾਬ ਨਹੀਂ ਹੈਗਾ। ਆਪਾਂ ਨੇ ਜੀ ਇੱਕ ਕੜਾਹੀ ਲੈ ਲਈ, ਕੜਾਹੀ ਆਪਾਂ ਨੇ ਗੈਸ ਦੇ ਉੱਪਰ ਰੱਖਤੀ ਤੇ ਗੈਸ ਨੂੰ ਕਰਤਾ ਆਪਾਂ ਨੇ ਔਨ। ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਪਾਣੀ। ਆਪਾਂ ਨੇ ਜੀ ਪਾਣੀ ਓਨਾ ਕੁ ਲੈਣਾ ਜਿੰਨੇ ਕੁ ਆਪਣੇ ਮਟਰ ਨੇ। ਇਹਨਾਂ ਨੂੰ ਹੁਣ ਆਪਾਂ ਜੀ ਪਾਣੀ ਦੇ ਵਿੱਚ ਪਾ ਦਾਂਗੇ। ਜਦੋਂ ਸਰਦੀਆਂ ਖਤਮ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਆਪਣੇ ਇਹ ਮਟਰ ਬਹੁਤ ਜ਼ਿਆਦਾ ਸਸਤੇ ਹੋ ਜਾਂਦੇ ਨੇ ਤੇ ਫਿਰ ਆਪਾਂ ਸੋਚਦੇ ਹਾਂ ਕਿਉਂ ਨਹੀਂ ਆਪਾਂ ਇਹਨਾਂ ਨੂੰ ਸਟੋਰ ਕਰਕੇ ਰੱਖ ਲੈਂਦੇ ਹਾਂ ਤੇ ਗਰਮੀਆਂ ਦੇ ਵਿੱਚ ਆਪਾਂ ਜਦੋਂ ਵੀ ਆਪਣਾ ਜੀਅ ਕਰਦਾ ਹੈ ਆਪਾਂ ਮਟਰ ਕੱਢ ਕੇ ਤੇ ਫਰਿੱਜ ਦੇ ਵਿੱਚੋਂ ਫਿਰ ਆਪਾਂ ਇਹਨਾਂ ਨੂੰ ਬਣਾ ਸਕਦੇ ਹਾਂ। ਦੇਖੋ ਜੀ, ਇਹ ਸਟੋਰ ਕਰਨ ਦਾ ਇੱਕ ਬਹੁਤ ਹੀ ਵਧੀਆ ਤਰੀਕਾ ਆ, ਬਿਲਕੁਲ ਤੁਹਾਡੇ ਮਟਰ ਖਰਾਬ ਨਹੀਂ ਹੋਣਗੇ। ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸੂਗੀ ਕਿਵੇਂ ਆਪਾਂ ਨੇ ਮਟਰਾਂ ਨੂੰ ਸਟੋਰ ਕਰਕੇ ਰੱਖਣਾ। ਮਟਰ ਆਪਾਂ ਨੇ ਪਾਣੀ ਦੇ ਵਿੱਚ ਪਾ ਤੇ ਤੇ ਇਹਦੇ ਵਿੱਚ ਆਪਾਂ ਨੇ ਦੋ ਚੀਜ਼ਾਂ ਮਿਕਸ ਕਰਨੀਆਂ ਨੇ, ਉਹ ਤੁਸੀਂ ਦੇਖਿਓ ਹੁਣ ਜ਼ਰੂਰ। ਇੱਕ ਲਵਾਂਗੇ ਜੀ ਇੱਕ ਚਮਚਾ ਆਪਾਂ ਚੀਨੀ ਦਾ ਤੇ ਇੱਕ ਚਮਚਾ ਲਵਾਂਗੇ ਆਪਾਂ ਨਮਕ ਦਾ। ਇਹਨਾਂ ਨੂੰ ਦੋਨੇ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਾਂਗੇ। ਜਿਹੜੀ ਆਪਾਂ ਨੇ ਜੀ ਇਹਦੇ ਵਿੱਚ ਚੀਨੀ ਮਿਲਾਈ ਹੈ ਨਾ, ਚੀਨੀ ਮਿਲਾਉਣ ਦਾ ਇਹੀ ਮਕਸਦ ਆ ਤੇ ਜਿਹੜੇ ਆਪਣੇ ਮਟਰ ਨੇ, ਮਟਰਾਂ ਦਾ ਕਲਰ ਸਿਰਫ ਇਸ ਤਰ੍ਹਾਂ ਦਾ ਗਰੀਨ ਹੀ ਰਹੂਗਾ, ਬਿਲਕੁਲ ਚੇਂਜ ਨਹੀਂ ਹੋਣਾ ਹੈਗਾ। ਤੇ ਆਪਾਂ ਨੇ ਕਿਵੇਂ ਇਹ ਸੁਕਾਉਣੇ ਆ ਉਹ ਵੀ ਤੁਹਾਨੂੰ ਦੱਸਾਂਗੇ।
ਹੁਣ ਆਪਾਂ ਜੀ ਇੱਕ ਉਬਾਲੇ ਦੀ ਵੇਟ ਕਰਦੇ ਹਾਂ। ਜਦੋਂ ਇੱਕ ਉਬਾਲਾ ਆ ਗਿਆ, ਫਿਰ ਆਪਾਂ ਨੇ ਗੈਸ ਬੰਦ ਕਰ ਦੇਣਾ। ਕਈ ਵਾਰੀ ਨਾ ਜੀ ਮਟਰ ਦਾ ਕਈ ਵਾਰੀ ਦਾਣੇ ਜਿਹੜੇ ਪਤਲੇ ਹੁੰਦੇ ਨੇ, ਬਹੁਤ ਜ਼ਿਆਦਾ ਬਰੀਕ ਹੁੰਦੇ ਨੇ, ਉਹ ਆਪਣੇ ਮਟਰ ਪਹਿਲਾਂ ਹੀ ਅਲੱਗ ਕੱਢ ਲਏ ਸੀਗੇ ਅਤੇ ਜਿਹੜੇ ਮੋਟਾ ਦਾਣਾ ਸੀਗਾ ਉਹ ਆਪਣੇ ਅਲੱਗ ਰੱਖ ਲਿਆ ਸੀਗਾ। ਅਤੇ ਇਹ ਜ਼ਰੂਰ ਤੁਸੀਂ ਧਿਆਨ ਰੱਖਣਾ, ਜ਼ਿਆਦਾ ਬਰੀਕ ਦਾਣੇ ਵਿੱਚ ਨਹੀਂ ਤੁਸੀਂ ਐਡ ਕਰਨੇ ਹੈਗੇ ਅਤੇ ਫਿਰ ਆਪਣੇ ਦੂਜੇ ਮਟਰ ਵੀ ਖਰਾਬ ਹੋਣ ਦਾ ਵੱਧ ਚਾਂਸ ਹੁੰਦੇ ਨੇ। ਅਤੇ ਇਸ ਕਰਕੇ ਤੁਸੀਂ ਪਹਿਲਾਂ ਹੀ ਜਿਹੜੀ ਫਲੀ ਖਰਾਬ ਆ ਤਾਂ ਉਹਨੂੰ ਅਲੱਗ ਹੀ ਕੱਢ ਦਿਓ। ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਦੇਖੋ ਜੀ, ਹੁਣ ਬਸ ਆਪਣਾ ਪਾਣੀ ਦਾ ਉਬਾਲਾ ਆਉਣ ਵਾਲਾ। ਹਲਕਾ ਜਿਹਾ ਆਪਾਂ ਨੇ ਇੱਕੋ ਉਬਾਲਾ ਦਵਾਉਣਾ ਪਾਣੀ ਨੂੰ। ਆਪਣੇ ਜੀ ਪਾਣੀ ਨੂੰ ਉਬਾਲਾ ਐਨ ਚੰਗੀ ਤਰ੍ਹਾਂ ਆ ਗਿਆ ਤੇ ਹੁਣ ਆਪਾਂ ਗੈਸ ਬੰਦ ਕਰ ਦਿੰਨੇ ਆ। ਆਪਾਂ ਨੇ ਗੈਸ ਬੰਦ ਕਰਤਾ ਤੇ ਇੱਧਰ ਆਪਾਂ ਜੀ ਫਰਾਈ ਪੈਨ ਦੇ ਵਿੱਚ ਠੰਡਾ ਪਾਣੀ ਪਾਵਾਂਗੇ। ਇਹ ਆਪਾਂ ਨੇ ਜੀ ਠੰਡਾ ਪਾਣੀ ਲੈਣਾ ਵਾ ਤੇ ਜਿਹੜਾ ਨਾਰਮਲੀ ਅੱਜ ਕੱਲ੍ਹ ਤਾਂ ਸਰਦੀਆਂ 'ਚ ਟੂਟੀ ਦਾ ਪਾਣੀ ਠੰਡਾ ਹੀ ਹੁੰਦਾ ਵਾ। ਤੇ ਹੁਣ ਆਪਾਂ ਜਿਹੜੇ ਇਹ ਮਟਰ ਨੇ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਇਹਨਾਂ ਦਾ ਪਾਣੀ ਕੱਢ ਕੇ, ਨਿਚੋੜ ਕੇ ਤੇ ਇਹ ਠੰਡੇ ਪਾਣੀ ਦੇ ਵਿੱਚ ਪਾ ਦਾਂਗੇ। ਆਪਾਂ ਨੇ ਜੀ ਫਰਾਈ ਪੈਨ ਦੇ ਵਿੱਚ ਠੰਡਾ ਪਾਣੀ ਪਾਇਆ ਹੋਇਆ ਸੀਗਾ ਤੇ ਹੁਣ ਆਪਾਂ ਇਹਦੇ ਵਿੱਚ ਸਾਰੇ ਮਟਰ ਪਾ ਤੇ। ਤੇ ਹੁਣ ਆਪਾਂ ਜੀ ਇੱਕ ਲਵਾਂਗੇ ਝਰਨੀ ਤੇ ਝਰਨੀ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਨਾਲ ਇਹ ਪਾਣੀ ਮਟਰਾਂ ਦਾ ਕੱਢ ਕੇ ਇਹਦੇ ਵਿੱਚ ਪਾ ਦਾਂਗੇ ਇੱਕ ਵਾਰੀ। ਇਹ ਝਰਨੀ ਦੇ ਵਿੱਚ ਪਾਣੀ ਸਾਰਾ ਹੀ ਨੁੱਚੜ ਜੂਗਾ। ਆਪਣਾ ਜੀ ਅਗਲਾ ਪ੍ਰੋਸੈਸ ਹੈਗਾ ਵਾ, ਤੁਸੀਂ ਇੱਕ ਕੱਪੜਾ ਲੈ ਲਿਓ ਤੇ ਉਹਦੇ ਉੱਤੇ ਚੰਗੀ ਤਰ੍ਹਾਂ ਨਾਲ ਜਿਹੜੇ ਇਹ ਆਪਣੇ ਮਟਰ ਸੀਗੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਖਿਲਾਰ ਦਾਂਗੇ। ਇਹ ਆਪਣੇ ਜੀ ਧੁੱਪ ਦੇ ਵਿੱਚ ਰੱਖ ਕੇ ਨਹੀਂ ਇਹਨਾਂ ਨੂੰ ਸੁਕਾਉਣਾ ਤੇ ਇਹਨਾਂ ਨੂੰ ਆਪਾਂ ਨੇ ਸਿਰਫ ਅੰਦਰ ਪੱਖੇ ਦੇ ਹੇਠਾਂ ਹੀ ਰੱਖ ਕੇ ਸੁਕਾਉਣਾ ਵਾ। ਜਦੋਂ ਇਹਨਾਂ ਦਾ ਪਾਣੀ ਬਿਲਕੁਲ ਨੁੱਚੜ ਗਿਆ, ਆਪਾਂ ਅਗਲਾ ਪ੍ਰੋਸੈਸ ਵੀ ਤੁਹਾਨੂੰ ਦੱਸਾਂਗੇ ਕੀ ਕਰਨਾ। ਦੇਖੋ ਜੀ, ਆਪਣੇ ਸਾਰੇ ਮਟਰ ਜਿਹੜੇ ਸੀਗੇ ਉਹ ਆਪਾਂ ਨੇ ਚੰਗੀ ਤਰ੍ਹਾਂ ਨਾਲ ਇੱਕ ਕੱਪੜੇ ਦੇ ਉੱਤੇ ਸੁੱਕਣੇ ਪਾਤੇ ਤੇ ਫਿਰ ਤੁਹਾਨੂੰ ਆਪਾਂ ਸੁੱਕੇ ਤੋਂ ਬਾਅਦ ਦੱਸਦੇ ਹਾਂ। ਤੇ ਦੇਖੋ ਜੀ, ਇਹ ਬਹੁਤ ਹੀ ਸੌਖਾ ਤਰੀਕਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ।
ਮਟਰ ਆਪਣੇ ਗਏ ਬਿਲਕੁਲ ਸੁੱਕ। ਦੇਖੋ ਜੀ, ਆਪਾਂ ਨੇ ਧੁੱਪ ਦੇ ਵਿੱਚ ਨਹੀਂ ਇਹਨਾਂ ਨੂੰ ਪਾਉਣਾ ਹੈਗਾ, ਨਹੀਂ ਤਾਂ ਇਹਨਾਂ ਦਾ ਮਟਰਾਂ ਦਾ ਕਲਰ ਚੇਂਜ ਹੋ ਜਾਊਗਾ। ਹੁਣ ਆਪਾਂ ਜੀ ਇੱਕ ਲਵਾਂਗੇ ਪੋਲੀਥੀਨ ਬੈਗ ਤੇ ਇਹਦੇ ਵਿੱਚ ਆਪਾਂ ਪਾ ਕੇ ਸਟੋਰ ਕਰ ਦਾਂਗੇ। ਮੈਂ ਜੀ ਤੁਹਾਨੂੰ ਬਹੁਤ ਹੀ ਵਧੀਆ ਆਈਡੀਆ ਦਿੱਤਾ, ਮਟਰਾਂ ਨੂੰ ਆਪਾਂ ਸਾਲ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਇਸ ਤਰ੍ਹਾਂ ਦੇ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਪੋਲੀਥੀਨ ਬੈਗ ਮਿਲ ਜਾਂਦੇ ਆ, ਜਿਨ੍ਹਾਂ ਦੀ ਆਪਾਂ ਉੱਪਰੋਂ ਲੌਕ ਬੰਦ ਕਰ ਦਾਂਗੇ। ਇਹਨੂੰ ਤੁਸੀਂ ਫਰਿੱਜ ਦੇ ਵਿੱਚ ਨਾ ਵੀ ਗੀਜ਼ਰ ਵਾਲੇ ਖਾਨੇ ਦੇ ਵਿੱਚ ਰੱਖ ਸਕਦੇ ਹੋ ਜਿੰਨਾ ਟਾਈਮ ਤੱਕ ਮਰਜ਼ੀ। ਆਪਾਂ ਨੇ ਜੀ ਦੋਨੇ ਹੀ ਲੌਕ ਵਾਲੇ ਲਿਫਾਫੇ ਦੇ ਵਿੱਚ ਦਿੱਤੇ ਮਟਰ ਪਾ, ਇਹਨਾਂ ਦਾ ਲੌਕ ਬੰਦ ਹੋਣਾ ਚਾਹੀਦਾ ਬਿਲਕੁਲ। ਦੇਖੋ ਜੀ, ਪੋਲੀਥੀਨ ਬੈਗ ਜੀ ਆਪਣੇ ਬਿਲਕੁਲ ਬੰਦ ਹੋਣੇ ਚਾਹੀਦੇ, ਇਹਨਾਂ ਦੇ ਲੌਕ ਲੱਗੇ ਹੋਣੇ ਚਾਹੀਦੇ ਨੇ ਤੇ ਫਿਰ ਆਪਾਂ ਫਰਿੱਜ ਦੇ ਗੀਜ਼ਰ ਵਾਲੇ ਖਾਨੇ ਦੇ ਵਿੱਚ ਜਿੰਨਾ ਟਾਈਮ ਤੱਕ ਮਰਜ਼ੀ ਸਟੋਰ ਕਰਕੇ ਰੱਖ ਸਕਦੇ ਹਾਂ। ਬਹੁਤ ਹੀ ਵਧੀਆ ਸੌਖਾ ਤਰੀਕਾ ਹੈ ਜੀ ਮਟਰਾਂ ਨੂੰ ਸਟੋਰ ਕਰਨ ਲਈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਆਪਾਂ ਜੀ ਮਿਲਦੇ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।